ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel Shokeen Punjabi Harsangeet ਤੇ। ਅੱਜ ਬਲੌਗ ਬਣਾਉਣ ਲੱਗੇ ਹਾਂ ਜਗਰਾਓਂ ਘੋੜਿਆਂ ਦੀ ਮੰਡੀ ਤੇ। ਜਾਂਦੇ ਆ ਹੁਣ ਮੰਡੀ ਤੇ, ਦੇਖਦੇ ਆ ਕੀ ਰੌਣਕ ਮੇਲਾ ਵਾ, ਜਾ ਕੇ ਪਤਾ ਲੱਗੂਗਾ। ਦੇ ਦੇ, ਜੇਬ 'ਚ ਤਾਂ ਨਹੀਂ ਪਾਲੇ?
ਨਹੀਂ ਨਹੀਂ, ਦੇ ਦੇ।
ਹੈਂ? ਆਪ ਨੂੰ ਖੁਰਾਕ ਮਿਲੇ ਨਾ ਮਿਲੇ, ਗੱਡੀ ਦੀ ਪਹਿਲਾਂ ਖੁਰਾਕ ਚਾਹੀਦੀ ਹੈ। ਕਿਉਂ ਦੀਪੂ?
ਚਾਹੀਦੀ ਹੈ ਇਹ ਤਾਂ ਬਾਈ ਯਾਰ, ਜਿਹੜੀ ਚੀਜ਼ ਤੇ ਫਿਰ ਜਾਣਾ ਫਿਰ ਉਹਦੀ ਤਾਂ ਦੇਖਭਾਲ ਕਰਨੀ ਪੈਂਦੀ ਆ।
ਹੈਂ? ਇੱਥੇ ਟ੍ਰੈਫਿਕ ਬਹੁਤ ਰਹਿੰਦਾ ਮੋੜ ਜੇ ਤੇ, ਹਨਾ?
ਬੜਾ ਜ਼ਿਆਦਾ ਬਈ।
ਸ਼ਹਿਰ ਜਗਰਾਵਾਂ। ਲੈ ਬਈ ਮਿੱਤਰਾ, ਪਹੁੰਚ ਗਏ ਆ ਮੰਡੀ 'ਚ। ਰੂਪ ਹੀ ਲੱਗਦਾ ਰਸ਼ ਤਾਂ ਮੰਡੀ 'ਚ ਜੇ। ਹੈਂ?
ਤੰਬੂ ਤੰਬੂ ਲਾਉਂਦੇ ਆ ਬਈ ਯਾਰ।
ਆ ਜਾ ਕੇ ਦੇਖਦੇ ਕਿਵੇਂ ਆ ਮੰਡੀ। ਲੱਗਦਾ ਤਾਂ ਨਹੀਂ ਹਜੇ ਭਰੀ ਆ ਪੂਰੀ, ਕੱਲ ਨੂੰ ਭਰੂਗੀ। ਹੈਂ?
ਹਾਂ,
ਕੱਲ ਨੂੰ ਵੀ ਵੀਡੀਓ ਬਣਾਵਾਂਗੇ ਆਪਾਂ। ਜਿਹੜੇ ਵੀਰ ਭਾਈ ਦੇਖਣ ਵਾਲੇ ਆ, ਆਪਣੇ ਨਾਲ ਜੁੜੇ ਆ YouTube ਤੇ, ਹਨਾ, ਉਹਦੇ ਨਾਲ ਦਿਖਾਵਾਂਗੇ ਉਹਨਾਂ ਨੂੰ ਮੰਡੀ ਦਾ ਮਾਹੌਲ ਕੱਲ ਨੂੰ ਵੀ। ਵਿਹਲੇ ਹੀ ਆ ਦੋ ਤਿੰਨ ਦਿਨ ਹੁਣ ਆਪਾਂ, ਫਿਰ ਉੱਨੀ ਉੱਨੀ ਵਾਲੀਆਂ ਦੌੜਾਂ ਕਰਾਂਗੇ ਕਵਰ। ਹੈਂ?
ਦਿਖਾਵਾਂਗੇ ਬਾਕੀ ਚੜ੍ਹਦੇ ਤੇ ਚੜ੍ਹਦੇ ਘੋੜੇ
ਹਾਂ,
ਲੱਗੇ ਆ। ਟੈਂਟ ਟੁੰਟ ਕੱਲ ਤੋਂ ਸਟਾਰਟ ਆ।
ਆਹ ਤਾਂ ਆਉਂਦਾ ਜਾਣਾ ਮੋੜ ਦੇਖ ਆਉਂਦਾ ਇਧਰ। ਕਿਉਂ ਭੁੱਖ ਲੈਂਦੀ ਯਾਰ ਜਾਨਵਰਾਂ ਦੀ ਦੇਖ ਦੇਖ। ਭਾਈ ਉਹਨਾਂ ਦੇ ਕਿਆ ਤੰਬੂ ਲਾਏ ਆ, ਨਜ਼ਾਰੇ ਵੱਜੇ ਪਏ ਕਿ ਨਹੀਂ? ਹੂੰ
ਯਾਰੇ ਬਈ ਪੂਰੇ ਬੱਚੇ
ਤੂੰ ਦੇਖ ਲਾ, ਕਰ ਲਾ ਤੂੰ ਵੀ ਪਸੰਦ ਕੋਈ ਬਸ਼ੇਰੀ ਬਸ਼ੂਰੀ ਮਾਰ ਲਈਏ ਸੌਦਾ। ਲੈ ਇੱਧਰ ਦੇਖ ਤੂੰ ਦੀਪੂ, ਇੱਧਰ ਦਿਖਾ ਓਏ, ਵਿਆਹ ਵਾਲਾ ਮਾਹੌਲ ਬਣਿਆ ਪਿਆ ਕਿ ਨਹੀਂ?
ਇਹ ਘੋੜੇ ਹੀ ਲੈ ਕੇ ਆਉਣਗੇ ਬਾਈ ਇਹਨਾਂ 'ਚ।
ਘੋੜੇ ਘੋੜੇ ਆਹ ਤਾਂ ਲੱਗੀ ਜਾਂਦਾ ਟੈਂਟ ਦੇਖ।
ਉਹ ਆ ਗਿਆ ਜੋਣਾ ਮੋੜ ਪਰਾਂ ਦੀ।
ਉਹ ਤਾਂ ਬਾਈ ਦਾ ਤੋਹਫਿਆਂ ਵਾਲੇ ਦਾ। ਹੂੰ ਉਹ ਅੱਜ ਘਾਟਾ ਜਾਨਵਰਾਂ 'ਚ, ਕੱਲ ਨੂੰ ਮਾਰਦੇ ਗੇੜਾ ਦੁਬਾਰੇ, ਹਨਾ?
ਆਉਣਗੇ। ਹਾਂਜੀ,
ਇਹ ਤਾਂ ਟੈਂਟ ਟੁੰਟ ਹੀ ਲੱਗਦੇ ਆ ਹਜੇ, ਕੱਲ ਨੂੰ ਆਉਣਗੇ ਜਾਨਵਰ।
ਬਾਕੀ ਅੱਜ ਤਿਆਰੀ ਦੀ ਵੀਡੀਓ ਦਿਖਾ ਦਿੰਨੇ ਆ।
ਕਿਉਂ, ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤਾਂ, ਵਾਹ ਜੀ ਵਾਹ। ਆ ਗਿਆ ਜਾਣਾ ਮੁੜ ਫੇਰ ਆ ਗਿਆ, ਜਾਣਾ ਮੁੜ ਫੇਰ ਆ ਗਿਆ ਓਏ, ਆ ਗਿਆ ਓਏ, ਆ ਗਿਆ ਓਏ। ਕਿਉਂ ਜਾਂਦਾ ਨਾ ਧੂੜਾਂ ਪੱਟਦਾ।
ਹੈ ਨਹੀਂ ਜਾਨਵਰ ਆਏ ਤਾਂ, ਟੈਂਟ ਹੀ ਆ ਕੱਲਾ।
ਅੱਜ ਤਿਆਰੀ, ਕੱਲ੍ਹ ਜਾਨਵਰ।
ਤਿਆਰੀ ਚੱਲਦੀ ਆ ਇਹ ਤਾਂ। ਹਾਂ, ਤਾਂ ਹੀ ਤਾਂ ਜੇ ਗੱਡੀ ਤੇ ਗੇੜਾ ਦੇ ਦੇਣਾ ਆਪਾਂ, ਕੱਲ ਨੂੰ ਤੁਰ ਕੇ ਦਵਾਂਗੇ ਗੇੜਾ, ਜਾਨਵਰ ਦੇਖਾਂਗੇ। ਉਧਰ ਨੂੰ ਰੌਣਕ ਦੇਖ ਦੀਪੂ ਤੂੰ ਕਿਉਂ
ਮੋੜ ਦੋ ਬਾਈ ਜੀ ਫਿਰ ਹੁਣ।
ਹੈਂ ਬਾਈ ਦੇ ਲੋਕੋ ਵਾਲੇ ਦੇ ਕਹਿਣਾ ਕੋ ਪ੍ਰੀਤ ਮਾਰਤਾ ਮਾੜਾ ਜਿਹਾ ਕੈਮਰਾ ਉਧਰ ਨੂੰ ਜ਼ੂਮ ਕਰਕੇ। ਹੈਂ ਦੀਪੂ, ਮਾਰਤਾ ਕੈਮਰਾ ਮਾੜਾ ਜਿਹਾ ਜ਼ੂਮ ਕਰਕੇ, ਕੀ ਕਹਿੰਦਾ ਮਾਹੌਲ ਮੰਡੀ ਦਾ?
ਹਾਂਜੀ,
ਰੌਣਕ ਮੇਲਾ ਪੂਰਾ ਮੰਡੀ 'ਚ ਹੁਣ,
ਪੂਰੀ ਰੌਣਕ ਲਾਈ ਆ ਬਾਈ ਜੀ।
ਪੂਰੀ ਪੂਰੀ।
ਘੋੜੇ ਵੀ ਲਾਏ ਹੋਏ ਨੇ।
ਆਇਆ ਜਾਨਵਰ ਥੋੜੇ ਆਏ ਆ ਹਜੇ। ਅੱਜ ਤਰੀਕ ਹੈਗੀ ਆ ਸੋਲਾਂ, ਸਤਾਰਾਂ ਤੇ ਅਠਾਰਾਂ, ਹਾਂ ਕੱਲ ਤੇ ਪਰਸੋਂ ਨੂੰ ਭਰੂਗੀ ਮੰਡੀ।
ਸਮੁੰਦਰ ਦਾ ਪੁੱਤ
ਉੱਨੀ ਤਰੀਕ ਨੂੰ ਦੌੜਾਂ ਵਾ। ਵਾਹ ਜੀ ਵਾਹ, ਕਿਆ ਬਾਤ ਆ, ਕਿਆ ਬਾਤ ਆ।
ਆ ਬਾਈ। ਮੁਰਗੇ ਮੁਰਗੇ ਵੀ ਹੁੰਦੀਆਂ।
ਮੁਰਗੇ, ਬੱਤਕਾਂ, ਜੋ ਮਰਜ਼ੀ ਲੈ, ਕਤੂਰੇ, ਕਬੂਤਰ। ਗੱਡੀ ਖੜਾ ਲੈਂਦੇ ਉੱਥੇ ਕਿਤੇ ਸਾਈਡ ਜੀ ਤੇ, ਦੇਖਦੇ ਆ ਉੱਤਰ ਕੇ ਰੌਣਕ ਮੇਲਾ। ਦੇਖੋ ਜਾਣਾ ਮੋੜ ਤੇਰੇ ਨਾਲ ਨਾਲ ਹੀ ਤੁਰਿਆ ਫਿਰਦਾ, ਉਹ ਦੇਖ ਲੈ ਮੁੜ ਮੁੜ ਆਉਂਦਾ ਘੁੰਮ ਘੁੰਮ।
ਕੋਈ ਨੀ, ਇੱਧਰ ਨੂੰ ਆ ਜੀ ਬਾਈ।
ਉਹ ਆ ਦੇਖ ਮੁਰਗੇ ਦੇਖ ਦੀਪੂ,
ਇਹ ਆ ਸਮੁੰਦਰ ਦਾ ਪੁੱਤ ਆਊਗਾ ਬਾਈ ਕੱਲ ਨੂੰ।
ਕਿੰਨੀ ਤਰੀਕ ਲੱਗਦਾ ਕਿ ਨਹੀਂ ਵਿਆਹ ਵਾਲਾ ਮਾਹੌਲ ਹੈ?
ਪੂਰਾ ਵਿਆਹ ਵਾਲਾ ਮਾਹੌਲ ਬਣਾਇਆ ਬਾਈ।
ਮੈਂ ਕੱਲ ਨੂੰ ਦੇਖੀ ਤਾਂ ਜਾਨਵਰ ਆ ਗਏ, ਫੇਰ ਰੌਣਕ ਲੱਗਣੀ ਹੈ ਪੂਰੀ। ਲਾ ਦਈਏ ਤੈਨੂੰ ਵੀ ਕਿਸੇ ਤੇ ਹੈਂ
ਦੇਖ ਲਓ ਬਾਈ, ਕੋਈ ਪਰਸੋਂ ਆਪਣੇ ਵਾਲਾ ਲਿਆਵਾਂਗੇ।
ਐ ਤੇ ਭੱਜ ਕੇ ਤੈਨੂੰ ਆਦਾ ਇੱਧਰ ਦੇਖ ਹੈਂ।
ਨਹੀਂ ਹੁਣ ਇੰਨੇ ਹੁਣੀ ਮਾੜੇ ਰਹਿ ਗਏ ਬਾਈ।